ਪ੍ਰਗਟ ਹੋ ਜਾਂਦਾ ਉਸੇ ਵਕਤ, ਉਹ ਸਮਾਧੀ ਲੀਨ ਹੋ ਜਾਂਦਾ ਹੈ ਉਸੇ ਵਕਤ। ਹੁਣ ਇਤਨੀ ਸਚਾਈ ਤੇ ਕਬੂਲ ਕਰ ਲੈਣੀ ਚਾਹੀਦੀ ਹੈ, ਪਾਠ ਕਰਦਿਆਂ ਸਮਾਧੀ ਨਹੀਂ ਲੱਗੀ, ਕੀਰਤਨ ਸੁਣਦਿਆਂ ਸਮਾਧੀ ਨਹੀਂ ਲੱਗੀ। ਪਤਾ ਸਮਾਧੀ ਦੇ ਅਰਥ ਕੀ ਨੇ? ਸਮਾਧਾਨ ਲੱਭ ਪਿਆ, ਕੋਈ ਸਮੱਸਿਆ ਨਹੀਂ। ਸਮਾਧਾਨ ਤੋਂ ਸਮਾਧੀ ਸ਼ਬਦ ਬਣਿਆ ਹੈ। ਸਮਾਧਾਨ ਲੱਭ ਪਿਆ, ਸਮਾਧੀ, ਕੋਈ ਸਮੱਸਿਆ ਨਹੀਂ। ਸਮੱਸਿਆ ਹੈ, ਇਸ ਵਾਸਤੇ ਸਮਾਧੀ ਨਹੀਂ ਹੈ। ਸਮੱਸਿਆ ਹੈ, ਕੋਈ ਸਮੱਸਿਆ ਹੈ, ਜੁੜਨ ਨਹੀਂ ਦੇ ਰਹੀ, ਕੋਈ ਸਮੱਸਿਆ ਹੈ। ਹੁਣ ਸਮੱਸਿਆ ਇੱਕ ਹੋਵੇ ਤੇ ਚਲੋ ਬੰਦਾ ਉਪਰਾਲਾ ਕਰੇ। ਮੈਂ ਅਰਜ਼ ਕਰਾਂ, ਮਨੁੱਖ ਇੱਕ ਹੈ, ਹਜ਼ਾਰਾਂ ਸਮੱਸਿਆਵਾਂ ਨੇ। ਹਰ ਨਵਾਂ ਦਿਨ ਨਵੀਂ ਸਮੱਸਿਆ ਨੂੰ ਜਨਮ ਦਿੰਦਾ ਹੈ। ਪਿਛਲੀਆਂ ਸਮੱਸਿਆਵਾਂ ਦਾ ਹੱਲ ਨਹੀਂ ਲੱਭਿਆ, ਪੁਰਾਣੀਆਂ ਸਮੱਸਿਆਵਾਂ ਦਾ ਬੋਝ ਸਿਰ ਤੇ ਪਿਆ, ਨਵੀਆਂ ਸਮੱਸਿਆਵਾਂ ਜਨਮ ਲੈਂਦੀਆਂ ਪਈਆਂ ਨੇ। ਇਹਨਾਂ ਹੀ ਸਮੱਸਿਆਵਾਂ ਦੇ ਵਿੱਚ ਮਨੁੱਖ ਉਲਝ ਕੇ ਰਹਿ ਜਾਂਦਾ ਹੈ, ਸਮਾਧੀ ਦਾ ਕੱਖ ਨਹੀਂ ਪਤਾ ਚੱਲਦਾ। ਸਮਾਧਾਨ, ਕੋਈ ਸਮੱਸਿਆ ਨਹੀਂ, ਨਾ ਸਰੀਰਕ, ਨਾ ਮਾਨਸਿਕ, ਨਾ ਪਰਿਵਾਰਕ, ਨਾ ਆਰਥਿਕ। ਇਹਦਾ ਇਹ ਮਤਲਬ ਨਹੀਂ ਉੱਥੇ ਉਹਨਾਂ ਕੋਲ ਆਰਥਿਕ ਸਮੱਸਿਆ ਨਹੀਂ ਹੈ, ਇਹ ਵੀ ਧਿਆਨ ਨਾਲ ਸੁਣਨਾ। ਇਹਦਾ ਇਹ ਮਤਲਬ ਨਹੀਂ ਕਿ ਉਹਨਾਂ ਦੇ ਕੋਈ ਸਰੀਰਕ ਸਮੱਸਿਆ ਨਹੀਂ ਹੈ, ਹੈ, ਲੇਕਿਨ ਜਪ ਕਰਨ ਲੱਗਿਆਂ, ਪਾਠ ਕਰਨ ਲੱਗਿਆਂ ਉਹ ਇਸ ਸਮੱਸਿਆ ਨੂੰ ਆਪਣੇ ਮਨ ਤੱਕ ਨਹੀਂ ਲਿਆਂਦੇ, ਦੂਰ ਰੱਖਦੇ, ਦੂਰ ਰੱਖਦੇ। ਆਮ ਲੋਕ ਗੁਰਦੁਆਰੇ ਆਉਂਦੇ ਨੇ, ਉਹਨਾਂ ਸਮੱਸਿਆ ਨੂੰ ਵੀ ਨਾਲ ਲੈ ਕੇ ਆਉਂਦੇ ਨੇ, ਉਹੀ ਸਮੱਸਿਆ। ਹਾਲਾਂਕਿ ਇਹ ਉੱਥੇ ਲਾ ਕੇ ਆਉਣੀਆਂ ਚਾਹੀਦੀਆਂ ਜਿੱਥੇ ਜੋੜੇ ਉਤਾਰੇ ਨੇ, ਇਹ ਨਾਲ ਨਹੀਂ ਆਉਣੀਆਂ ਚਾਹੀਦੀਆਂ। ਮੈਂ ਹੈਰਾਨ ਹੋਇਆ ਇਧਰ ਕਰਨਾਟਕ ਦੇ ਵਿੱਚ ਇੱਕ ਮੰਦਰ ਦੇਖ ਕੇ, ਸਰਬ ਧਰਮ ਸੰਮੇਲਨ ਸੀ। ਭਾਰਤ ਵਿੱਚ ਐਸਾ ਹੁੰਦਾ ਰਹਿੰਦਾ ਹੈ, ਸਰਬ ਧਰਮ ਸੰਮੇਲਨ, ਸਾਰੇ ਧਰਮਾਂ ਦੇ ਵਕਤੇ ਇਕੱਠੇ ਕਰਦੇ ਨੇ, ਫਿਰ ਬੋਲਦੇ ਨੇ। ਇਸਲਾਮ ਦਾ ਵਕਤਾ ਆਉਂਦਾ ਹੈ, ਈਸਾਈ ਧਰਮ ਦੇ ਮਿਸ਼ਨਰੀ ਪਹੁੰਚਦੇ ਨੇ, ਬੌਧ ਧਰਮ ਦੇ ਭਿਕਸ਼ੂ ਪਹੁੰਚਦੇ ਨੇ, ਸਿੱਖ ਜਗਤ ਦੇ ਵਿਦਵਾਨਾਂ ਨੂੰ ਵੀ ਉਹ ਬੁਲਾਉਂਦੇ ਨੇ। ਇਹ ਸਾਰੇ ਧਰਮਾਂ ਦੇ ਵਕਤੇ ਇਕੱਠੇ ਕਰਕੇ ਫਿਰ ਉਸ ਨੂੰ ਕਹਿੰਦੇ ਨੇ ਸਰਬ ਧਰਮ ਸੰਮੇਲਨ।
ਜਿੱਥੇ ਜੋੜੇ ਉਤਾਰ ਕੇ ਅੰਦਰ ਜਾਣਾ ਸੀ ਨਾ, ਉੱਥੇ ਲਿਖਿਆ ਹੋਇਆ ਸੀ ਹਿੰਦੀ ਦੇ ਵਿੱਚ, ਆਪਣੀ ਸਮੱਸਿਆਓਂ ਕੋ ਵੀ ਯਹੀਂ ਉਤਾਰ ਕੇ ਜਾਈਏ। ਸਿਰਫ ਜੁੱਤੀਆਂ ਹੀ ਲਾ ਕੇ ਨਾ ਜਾਓ, ਆਪਣੀਆਂ ਸਮੱਸਿਆਵਾਂ ਨੂੰ ਵੀ ਇੱਥੇ ਹੀ ਉਤਾਰ ਕੇ ਜਾਓ, ਤਾਂ ਕੁਝ ਪੱਲੇ ਪਏਗਾ। ਆਪਣੀ ਸਮੱਸਿਆਓਂ ਕੋ ਵੀ ਯਹੀਂ ਉਤਾਰ ਕੇ ਜਾਈਏ। ਮੈਂ ਇੱਕ ਬੜੀ ਸੋਹਣੀ ਸ਼ਬਦਾਵਲੀ ਚੁਣੀ ਹੈ, ਕਿਸੇ ਨੇ ਵੀ ਚੁਣੀ ਹੈ, ਲਿਖਿਆ ਸੀ ਬੋਰਡ, ਜੁੱਤੀਆਂ ਲਾ ਰਹੇ ਹੋ, ਸਮੱਸਿਆਵਾਂ ਇੱਥੇ ਰੱਖ ਜਾਓ। ਕਬੀਰ ਕਹਿੰਦੇ ਨੇ, ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਏ। ਸਤਸੰਗ ਦੇ ਚ ਜਾ ਰਹੇ ਹਾਂ, ਜਾਂ ਹੱਥ ਦੇ ਚ ਗੁਟਕਾ ਹੈ ਪਾਠ ਕਰਨ ਲੱਗਾ ਹੈ, ਜਾਂ ਰਸਨਾ ਨਾਲ ਗੁਰਮੰਤਰ ਜਪਣ ਲੱਗਾ ਹੈ, ਵਾਹਿਗੁਰੂ ਵਾਹਿਗੁਰੂ। ਹੁਣ ਮਨ ਤੱਕ ਕਿਸੇ ਸਮੱਸਿਆ ਨੂੰ ਨਾ ਲੈ ਆਵੇਂ, ਨਾ ਲੈ ਆਵੇਂ। ਮੈਂ ਫਿਰ ਅਰਜ਼ ਕਰਾਂ, ਮਨੁੱਖ ਸਮੱਸਿਆਵਾਂ ਦੇ ਸਾਹਮਣੇ ਬਹੁਤ ਕਮਜ਼ੋਰ ਹੈ, ਦੀਨ ਹੈ, ਕਮਜ਼ੋਰ ਹੈ। ਬੜੀ ਵੱਡੀ ਸਮੱਸਿਆਵਾਂ ਦੀ ਪੰਡ ਇਸ ਦੇ ਸਿਰ ਤੇ। ਪਿਛਲੀਆਂ ਸਮੱਸਿਆਵਾਂ ਹੱਲ ਨਹੀਂ ਹੋਈਆਂ, ਨਵੀਆਂ ਪੈਦਾ ਹੋ ਜਾਂਦੀਆਂ। ਕੁਝ ਆਰਥਿਕ ਸਮੱਸਿਆਵਾਂ ਨੇ, ਕੁਝ ਸਰੀਰਕ ਸਮੱਸਿਆਵਾਂ ਨੇ, ਕੁਝ ਪਰਿਵਾਰਕ ਸਮੱਸਿਆਵਾਂ ਨੇ, ਕੁਝ ਮਾਨਸਿਕ ਸਮੱਸਿਆਵਾਂ ਨੇ, ਕੋਈ ਰਾਜਨੀਤਿਕ ਸਮੱਸਿਆਵਾਂ ਨੇ। ਇੱਕ ਹੈ, ਔਰ ਇੱਕ ਇੱਕ ਸਮੱਸਿਆ ਵਿੱਚ ਹੋਰ ਕੋਈ ਸਮੱਸਿਆ ਦਾ ਜਨਮ ਹੋ ਜਾਂਦਾ ਹੈ, ਜਿਵੇਂ ਵਗਦੇ ਹੋਏ ਦਰਿਆ ਦੇ ਚ ਵਾੜੇ ਨਿਕਲਦੇ ਨੇ, ਇੱਕ ਸਮੱਸਿਆ ਹੋਰ ਸਮੱਸਿਆਵਾਂ ਨੂੰ ਜਨਮ ਦਿੰਦੀ ਹੈ। ਇਸ ਤਰ੍ਹਾਂ ਸਮੱਸਿਆਵਾਂ ਦੇ ਬੋਝ ਥੱਲੇ ਮਨੁੱਖ ਦਬਿਆ ਪਿਆ ਹੁੰਦਾ ਹੈ, ਦਿਸਦਾ ਹੈ ਪਾਠ ਕਰਦਾ ਪਿਆ, ਕੌਣ ਦੱਸੇ ਆਪਣੀਆਂ ਸਮੱਸਿਆਵਾਂ ਨੂੰ ਪੜ੍ਹਦਾ ਪਿਆ। ਕੀਰਤਨ ਸੁਣ ਰਿਹਾ ਹੈ, ਨਹੀਂ ਆਪਣੀਆਂ ਸਮੱਸਿਆਵਾਂ ਨੂੰ ਸੁਣ ਰਿਹਾ ਹੈ। ਗੁਰਦੁਆਰੇ ਦੇ ਵਿੱਚ ਬੈਠਾ ਹੈ, ਨਹੀਂ ਆਪਣੀਆਂ ਸਮੱਸਿਆਵਾਂ ਦੇ ਨਾਲ ਬੈਠਾ ਹੈ। ਕਥਾ ਸੁਣ ਰਿਹਾ ਹੈ, ਨਹੀਂ ਆਪਣੀਆਂ ਸਮੱਸਿਆਵਾਂ ਨੂੰ ਸੁਣ ਰਿਹਾ ਹੈ। ਬਹੁਤ ਗਹਿਰੇ ਚਿੰਤਕ ਇਹ ਕਹਿੰਦੇ ਨੇ, ਮਨੁੱਖ ਹਰ ਵਕਤ ਚੱਲਦਿਆਂ ਫਿਰਦਿਆਂ ਬਾਜ਼ਾਰ ਦੇ ਵਿੱਚ, ਪਰਿਵਾਰ ਦੇ ਵਿੱਚ ਆਪਣੀਆਂ ਸਮੱਸਿਆਵਾਂ 'ਚ ਉਲਝਿਆ ਹੁੰਦਾ, ਉਹਨਾਂ 'ਚ ਹੀ ਬੈਠਾ ਹੁੰਦਾ। ਦੇਖਣ ਦੇ ਆਉਂਦਾ ਹੈ, ਪਰਿਵਾਰ ਦੇ ਵਿੱਚ ਬੈਠਾ ਹੈ, ਨਹੀਂ ਆਪਣੀ ਸਮੱਸਿਆਵਾਂ 'ਚ ਬੈਠਾ ਹੈ। ਦੇਖਣ ਦੇ 'ਚ ਆਉਂਦਾ ਹੈ, ਪਰਿਵਾਰ ਦੇ ਵਿੱਚ ਬੈਠਾ ਹੈ, ਨਹੀਂ ਆਪਣੀਆਂ ਸਮੱਸਿਆਵਾਂ 'ਚ ਬੈਠਾ ਹੈ। ਇਹ ਬਾਜ਼ਾਰ ਦੇ 'ਚ ਨਹੀਂ ਬੈਠਾ, ਆਪਣੀਆਂ ਸਮੱਸਿਆਵਾਂ ਦੇ 'ਚ ਬੈਠਾ ਹੈ। ਹਰ ਮਨੁੱਖ ਦੀ ਆਪਣੀ ਆਪਣੀਆਂ ਸਮੱਸਿਆਵਾਂ। ਗੁਰਦੁਆਰੇ ਨਹੀਂ ਬੈਠਾ, ਆਪਣੀਆਂ ਸਮੱਸਿਆਵਾਂ 'ਚ ਬੈਠਾ ਹੈ।
ਇਹ ਸਮੱਸਿਆਵਾਂ ਮਨੁੱਖ ਨੂੰ ਅੰਤਰਮੁਖੀ ਨਹੀਂ ਹੋਣ ਦਿੰਦੀਆਂ, ਕਿਉਂਕਿ ਇਸ ਤਰ੍ਹਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਜਨਮ ਬਾਹਰੋਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਬਾਹਰ ਮੁਖੀ ਮਨੁੱਖ, ਇਹਨਾਂ ਦੀ ਤਾਦਾਦ ਜ਼ਮੀਨ ਤੇ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਦੂਸਰਾ, ਜਿਸ ਅਨਾਹਦ ਨਾਦ ਦੀ ਗੱਲ ਗੁਰਬਾਣੀ ਕਰਦੀ ਹੈ, ਇਹਨੂੰ ਕਿਸੇ ਵੀ ਚੋਟੀ ਦੇ ਸਾਇੰਟਿਸਟ ਨੇ ਨਹੀਂ ਮੰਨਿਆ। ਜਿਸ ਮਹਾਰਸ ਦੀ ਗੱਲ ਭਾਰਤ ਦੇ ਅਵਤਾਰੀ ਪੁਰਸ਼ ਕਰਦੇ ਨੇ, ਇਸ ਨੂੰ ਕਿਸੇ ਨੇ ਵੀ ਦਾਰਸ਼ਨਿਕ ਚਿੰਤਕ ਵਿਦਵਾਨ ਨੇ ਨਹੀਂ ਮੰਨਿਆ। ਅਨਾਹਦ ਨਾਦ, ਐਸਾ ਵੀ ਨਾਦ, ਐਸਾ ਵੀ ਸੰਗੀਤ ਜੋ ਕਦੀ ਪੁਰਾਣਾ ਨਹੀਂ ਆਉਂਦਾ ਤੇ ਜਿਹਦਾ ਰਸ ਵੱਧਦਾ ਹੀ ਜਾਂਦਾ ਹੈ। ਦਿਨ ਦਿਨ ਚੜੇ ਸਵਾਇਆ, ਨਾਨਕ ਹੋਤ ਨਾ ਘਾਟ। ਰੂਪ ਦਿਨ ਦਿਨ ਉਸਦਾ ਰਸ ਵਧੇ, ਰੰਗ ਉਸਦਾ ਰਸ ਵਧੇ, ਸੰਗੀਤ ਦੀ ਧੁਨ ਔਰ ਸੁਗੰਧ, ਮਹਾਨ ਸੁਗੰਧ। ਆਪ ਦੀ ਗਿਆਤ ਲਈ ਅਰਜ਼ ਕਰਾਂ, ਅਵਤਾਰੀ ਪੁਰਸ਼ਾਂ ਨੇ ਜਿਹੜਾ ਰਸ ਅੰਦਰ ਮਾਣਿਆ ਸੀ, ਉਹਦੀ ਝਲਕ ਕੁਝ ਬਾਹਰ ਵੀ ਦਿਖਾਈ ਦਿੱਤੀ। ਪੰਜ ਤੱਤਾਂ ਦਾ ਇਹ ਸਰੀਰ ਹੈ ਨਾ, ਇਹਨਾਂ ਤੱਤਾਂ ਦੇ ਚੋਂ ਕਿਸੇ ਮਨੁੱਖ ਦੇ ਅੰਦਰ ਇੱਕ ਅੱਧ ਤੱਤ ਪ੍ਰਧਾਨ ਹੋ ਜਾਂਦਾ ਹੈ। ਕਿਸੇ ਦੇ ਅੰਦਰ ਵਾਯੂ ਪ੍ਰਧਾਨ ਹੋ ਜਾਂਦੀ ਹੈ, ਕਿਸੇ ਦੇ ਅੰਦਰ ਪਿੱਤ ਪ੍ਰਧਾਨ ਹੋ ਜਾਂਦੀ ਹੈ, ਕਿਸੇ ਦੇ ਅੰਦਰ ਪਾਣੀ ਕਫ ਪ੍ਰਧਾਨ ਹੋ ਜਾਂਦਾ ਹੈ। ਆਯੁਰਵੇਦ ਆਚਾਰੀਆ ਇਸ ਤਰ੍ਹਾਂ ਕਹਿੰਦੇ ਨੇ। ਸਰੀਰ ਦਾ ਸੰਤੁਲਨ ਫਿਰ ਡਾਵਾਂ ਡੋਲ ਹੋ ਜਾਂਦਾ ਹੈ, ਵਾਯੂ ਵੱਧ ਗਈ ਹੈ, ਬਾਦੀ ਸਰੀਰ ਹੋ ਗਿਆ, ਬਾਦ ਹਵਾ ਨੂੰ ਕਹਿੰਦੇ। ਪਿੱਤ ਵੱਧ ਗਈ ਹੈ, ਸਰੀਰ ਦੇ ਵਿੱਚ ਗਰਮੀ ਵੱਧ ਗਈ ਹੈ। ਆਯੁਰਵੇਦ ਆਚਾਰੀਆ ਕਹਿੰਦੇ ਨੇ ਪੰਜ ਤੱਤ ਦਾ ਇਹ ਪੁਤਲਾ ਇੱਕ ਅੱਧ ਤੱਤ ਕਿਸੇ ਨਾ ਕਿਸੇ 'ਚ ਪ੍ਰਧਾਨ ਹੁੰਦਾ ਹੈ। ਉਹ ਜਿਹੜਾ ਪ੍ਰਧਾਨ ਤੱਤ ਹੁੰਦਾ ਹੈ, ਉਸੇ ਉਹੀ ਉਸਦੇ ਮਨੁੱਖ ਦਾ ਸਰੀਰਕ ਰੋਗ ਹੁੰਦਾ ਹੈ। ਦੂਸਰਾ, ਹਰ ਤੱਤ ਦੀ ਆਪਣੀ ਲੋੜ ਹੈ, ਹਰ ਤੱਤ ਦੀ ਆਪਣੀ ਖੂਬੀ ਹੈ। ਇੱਕ ਤੱਤ ਵੀ ਨਾ ਹੋਵੇ ਸਰੀਰ ਨਹੀਂ ਹੋ ਸਕਦਾ, ਕਿਉਂਕਿ ਪੰਜਾਂ ਦਾ ਜੋੜ ਹੈ। ਪੰਜਾਂ ਦੇ ਜੋੜ ਨਾਲ ਜੀਵਨ ਚੱਲਦਾ ਹੈ, ਤੇ ਜੇ ਪੰਜਾਂ ਦੇ ਜੋੜ ਨਾਲ ਸਰੀਰਕ ਜੀਵਨ ਚੱਲਦਾ ਹੈ, ਤੇ ਇਹਨਾਂ ਪੰਜਾਂ ਦੇ ਚੋਂ ਕਿਸੇ ਇੱਕ ਤੱਤ ਦੇ ਸਹਿਯੋਗ ਨਾਲ ਕੁਝ ਲੋਕਾਂ ਨੇ ਅਧਿਆਤਮਿਕ ਆਨੰਦ ਵੀ ਮਾਣਿਆ। ਇਹ ਵੀ ਮੈਂ ਅਰਜ਼ ਕਰਦੇ ਹਾਂ।
ਔਰ ਉਸ ਅਵਤਾਰੀ ਪੁਰਸ਼ ਨੂੰ, ਉਸ ਭਗਤ ਨੂੰ ਵੇਖ ਕੇ ਸਿਆਣਿਆਂ ਨੇ ਇਹ ਅੰਦਾਜ਼ਾ ਲਾਇਆ, ਇਹਦੇ 'ਚ ਇਹ ਤੱਤ ਪ੍ਰਧਾਨ ਹੈ। ਸ਼ਾਇਦ ਆਪਨੇ ਤੱਤਾਂ ਦੀ ਪ੍ਰਕਿਰਤੀ ਪੜ੍ਹੀ ਹੋਵੇ, ਜੋ ਸੁਗੰਧ ਹੈ ਇਹ ਧਰਤੀ ਕਰਕੇ, ਜੋ ਰਸ ਹੈ ਇਹ ਪਾਣੀ ਕਰਕੇ, ਜੋ ਰੂਪ ਹੈ ਇਹ ਅਗਨੀ ਕਰਕੇ, ਜੋ ਨਾਦ ਹੈ ਆਵਾਜ਼ ਸੰਗੀਤ ਇਹ ਪਵਨ ਕਰਕੇ, ਦੇਹੀ ਮਾਟੀ ਬੋਲੇ ਪਵਨ, ਐਸਾ ਮੰਨਦੇ। ਕਹਿੰਦੇ ਨੇ ਮਿੱਟੀ ਤੱਤ ਮੁਹੰਮਦ ਸਾਹਿਬ ਦੇ ਚ ਪ੍ਰਧਾਨ ਸੀ। ਸੁਗੰਧ ਦੇ ਬੜੇ ਰਸੀਆ ਸਨ, ਅੰਦਰ ਦੀ ਮਹਿਕ ਤੇ ਉਹਨਾਂ ਦੇ ਅੰਦਰ ਹਰ ਵਕਤ ਰਹਿੰਦੀ ਸੀ। ਉਹ ਬਾਹਰੋਂ ਵੀ ਸੈਂਕੜੇ ਤਰ੍ਹਾਂ ਦੇ ਅਤਰ ਸੈਂਟ ਰੱਖਦੇ ਸਨ, ਛਿੜਕਦੇ ਸਨ। ਇਸ ਵਾਸਤੇ ਮੁਸਲਮਾਨ ਈਦ ਵਾਲੇ ਦਿਨ ਕਿਹੜਾ ਪ੍ਰਸ਼ਾਦ ਵੰਡਦੇ ਨੇ? ਅਤਰ ਸੈਂਟ ਵੰਡਦੇ, ਹੋਰ ਕੁਝ ਪਰਫਿਊਮ ਇੱਕ ਦੂਜੇ ਨੂੰ ਵੰਡਦੇ। ਕੋਈ ਰੇਵੜੀ ਪ੍ਰਸ਼ਾਦ ਨਹੀਂ ਵੰਡਦੇ, ਕੋਈ ਬਰਫੀ ਨਹੀਂ ਵੰਡਦੇ, ਕੋਈ ਲੱਡੂ ਨਹੀਂ ਵੰਡਦੇ, ਸੁਗੰਧੀ ਵੰਡਦੇ ਨੇ। ਕੱਪੜਿਆਂ ਤੇ ਸੁਗੰਧ ਲਾਣਗੇ ਦੂਜਿਆਂ ਦੇ। ਕਿਉਂਕਿ ਕੁਝ ਮੁਸਲਮਾਨ ਮਿੱਤਰ ਨੇ ਕੀਰਤਨ ਕਰਦੇ ਨੇ, ਈਦ ਵਾਲੇ ਦਿਨ ਮੇਰੇ ਕੱਪੜਿਆਂ ਤੇ ਵੀ ਸੈਂਟ ਲਾਣਗੇ, ਆਉਂਦੇ ਨੇ, ਉਹ ਖੁਸ਼ੀ ਸਮਝਦੇ ਨੇ ਇਸੇ ਨੂੰ। ਸੁਗੰਧ ਧਰਤੀ ਦਾ ਗੁਣ ਹੈ। ਮੁਹੰਮਦ ਸਾਹਿਬ ਦੇ ਅੰਦਰ ਇਹ ਤੱਤ ਪ੍ਰਧਾਨ ਸੀ ਤੇ ਜਦ ਧਰਤੀ ਦੇ ਆਸਰੇ ਤੇ ਉਹ ਖੁਦਾ ਤੱਕ ਪਹੁੰਚੇ ਤਾਂ ਫਿਰ ਇਸ ਸਿਰ ਨੂੰ ਬਾਰ-ਬਾਰ ਧਰਤੀ ਤੇ ਹੀ ਰੱਖਣਾ ਹੈ। ਨਮਾਜ਼ ਦੇ ਚ ਕੀ ਹੈ? ਬਾਰ-ਬਾਰ ਮੱਥਾ ਟੇਕਣਾ, ਬਾਰ-ਬਾਰ ਇਹ ਸੀਸ ਛੁਆਣਾ ਹੈ, ਜ਼ਮੀਨ ਨੂੰ ਛੁਆਣਾ ਹੈ। ਕਹਿੰਦੇ ਨੇ ਪਾਣੀ ਪ੍ਰਧਾਨ ਰਿਹਾ ਹੈ ਉਪਨਿਸ਼ਦਾਂ ਦੇ ਰਿਸ਼ੀਆਂ ਦੀ ਦੁਨੀਆ 'ਚ। ਰਸ ਦੇ ਬੜੇ ਰਸੀਆ ਸਨ। ਠਾਕਰਾਂ ਨੂੰ ਭੋਗ ਲਵਾਉਣਾ ਹੈ ਤੇ ਭੋਗ ਦੇ ਤਰ੍ਹਾਂ ਤਰ੍ਹਾਂ ਦੇ ਨਾਂ, ਇਹ ਰਾਜ ਭੋਗ ਹੈ, ਬ੍ਰਹਮ ਭੋਜ ਹੈ, ਉਹਦੇ 'ਚ ਹੁੰਦਾ ਕਿ ਛੱਤੀ ਪ੍ਰਕਾਰ ਦੇ ਭੋਜਨ। ਰਸ ਪਾਣੀ ਤੱਤ ਦੀ ਪ੍ਰਕਿਰਤੀ ਹੈ। ਸਾਰੇ ਤੀਰਥ ਵੀ ਪਾਣੀ ਦੇ ਕੰਢੇ ਤੇ, ਜਪ ਤਪ ਵੀ ਪਾਣੀ ਦੇ ਕੰਢੇ ਤੇ। ਫਿਰ ਦੋ ਵਕਤ ਦਾ ਇਸ਼ਨਾਨ ਵੀ ਬੜਾ ਲਾਜ਼ਮੀ ਹੈ। ਦੋ ਧੋਤੀ ਬਸਤਰ ਕਪਾਟੰ, ਸਵੇਰੇ ਇਸ਼ਨਾਨ ਕਰਨਾ ਹੈ, ਹੋਰ ਧੋਤੀ ਪਹਿਨਣੀ ਹੈ, ਦੋਏ ਧੋਤੀ, ਸ਼ਾਮ ਨੂੰ ਇਸ਼ਨਾਨ ਕਰਨਾ ਹੈ, ਦੂਜੀ ਧੋਤੀ ਪਹਿਨਣੀ। ਕੱਪੜੇ ਵੀ ਬਦਲਨੇ ਨੇ, ਇਸ਼ਨਾਨ ਦੋ ਵਕਤ ਕਰਨਾ ਹੈ। ਜਦ ਠਾਕਰਾਂ ਦੀ ਪੂਜਾ ਕਰਨੀ ਹੈ, ਇਸ਼ਨਾਨ ਕਰਕੇ ਕਰਨਾ ਹੈ। ਸਾਰੇ ਤੀਰਥ ਸਰੋਵਰਾਂ ਦੇ ਕੰਢੇ ਤੇ, ਦਰਿਆਵਾਂ ਦੇ ਕੰਢੇ ਤੇ ਇਸ਼ਨਾਨ ਦੀ ਇਤਨੀ ਮਹਾਨਤਾ, ਕੁੰਭ ਦਾ ਇਸ਼ਨਾਨ, ਕੁੰਭੀ ਦਾ ਇਸ਼ਨਾਨ, ਮਾਘ ਦਾ ਇਸ਼ਨਾਨ, ਤਰ੍ਹਾਂ ਤਰ੍ਹਾਂ ਦੇ ਇਸ਼ਨਾਨਾਂ ਦੀਆਂ ਮਹਾਨਤਾ।
ਸੂਰਯ ਗ੍ਰਹਿਣ ਦਾ ਇਸ਼ਨਾਨ, ਚੰਦਰ ਗ੍ਰਹਿਣ ਦਾ ਇਸ਼ਨਾਨ, ਇਤਨੇ ਇਸ਼ਨਾਨ ਨੇ ਇਹਨਾਂ ਦੇ, ਹੈਰਾਨ ਹੋ ਜਾਓਗੇ ਪੜ੍ਹ ਪੜ੍ਹ ਕੇ। ਪਾਣੀ ਪ੍ਰਧਾਨ ਰਿਹਾ। ਜੋਗੀ ਉਸ ਪਰਿਪੂਰਨ ਪਰਮਾਤਮਾ ਦੇ ਅਰੂਪ ਦਾ ਚਿਤਰਨ ਕਰਦੇ ਨੇ, ਬੜਾ ਸੁੰਦਰ ਹੈ ਪਰ ਅਰੂਪ ਹੈ। ਤੋ ਰੂਪ ਅਗਨ ਤੱਤ ਦੀ ਪ੍ਰਕਿਰਤੀ ਹੈ, ਧੂਣਾ ਬਾਲ ਕੇ ਹੀ ਰੱਖਣਾ ਹੈ, ਅੱਗ ਜਲਾ ਕੇ ਹੀ ਰੱਖਣੀ, ਜਾਂ ਆਪਣੇ ਚਾਰੋਂ ਤਰਫ ਵੀ ਧੂਣਾ ਬਾਲਣਾ ਹੈ, ਅੱਗ ਜਲਾਣੀ ਹੈ। ਮੈਂ ਤੇ ਇਸ ਢੰਗ ਦੀ ਖੋਜ ਨਾ ਕੀਤੀ। ਕੁਛ ਅਨਮਤੀਆਂ ਨੇ ਕਿਹਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅੰਦਰ ਪਵਨ ਪ੍ਰਧਾਨ ਸੀ, ਇਹ ਤਤ ਪ੍ਰਧਾਨ ਹੈ। ਅਨਾਹਦ ਨਾਦ ਨਾਦ ਪਵਨ ਕਰਕੇ ਦੇਹੀ ਮਾਟੀ ਬੋਲੇ ਪਵਨ। ਫਿਰ ਉਹ ਐਸਾ ਵੀ ਕਹਿੰਦੇ ਨੇ ਗੁਰੂ ਨਾਨਕ ਨੇ ਕੋਈ ਵਰਤ ਨਹੀਂ ਰੱਖੇ, ਗੁਰੂ ਨਾਨਕ ਦਾ ਤੀਰਥਾਂ ਦੇ ਇਸ਼ਨਾਨ ਦੇ ਵਿੱਚ ਵਿਸ਼ਵਾਸ ਵੀ ਨਹੀਂ ਸੀ, ਗੁਰੂ ਨਾਨਕ ਕਿਸੇ ਦੇਵੀ ਦੇਵਤੇ ਦੇ ਚੱਕਰ ਦੇ ਵਿੱਚ ਵੀ ਨਹੀਂ ਪੈਂਦੇ, ਗੁਰੂ ਨਾਨਕ ਕੋਈ ਯੋਗ ਸਾਧਨਾ ਵੀ ਨਹੀਂ ਸਾਧਦੇ, ਗੁਰੂ ਨਾਨਕ ਕਿਸੇ ਤਪ ਦੇ ਵਿੱਚ ਵੀ ਭਰੋਸਾ ਨਹੀਂ ਰੱਖਦੇ। ਗੁਰੂ ਨਾਨਕ ਨੇ ਸਿਰਫ ਗਾਇਆ ਹੈ, ਪ੍ਰਭੂ ਦੇ ਗੀਤ ਗਾਏ ਨੇ, ਇਤਨਾ ਪ੍ਰਾਣਾਂ ਨਾਲ ਗਾਇਆ ਹੈ, ਇਤਨਾ ਇਕਾਗਰਤਾ ਨਾਲ ਗਾਇਆ ਹੈ, ਇਤਨਾ ਗਹਿਰਾਈ ਨਾਲ ਗਾਇਆ ਹੈ, ਗਾਵਣਾ ਹੀ ਜੋਗ ਬਣ ਗਿਆ, ਗਾਵਣਾ ਹੀ ਤਪ ਬਣ ਗਿਆ, ਗਾਵਣਾ ਹੀ ਭਗਤੀ ਬਣ ਗਿਆ। ਜੋਗ ਬਣਿਆ ਤੇਰਾ ਕੀਰਤਨ ਗਾਏ, ਮਰਦਾਨਿਆਂ ਰਬਾਬ ਛੇੜ ਬਾਣੀ ਆਈ ਹੈ। ਗਾਉਂਦੇ ਗੁਰੂ ਨਾਨਕ ਆਪ ਸਨ। ਵਕਤ ਦਾ ਰਾਗ ਗਾਉਂਦੇ ਨੇ, ਵਕਤ ਦੀ ਰਾਗਨੀ ਗਾਉਂਦੇ ਨੇ। ਕਦੀ ਆਸਾ ਪੈ ਗਾਉਂਦੇ ਨੇ, ਕਦੀ ਮਾਝ ਪੈ ਗਾਉਂਦੇ ਨੇ, ਕਦੀ ਬਿਲਾਵਲ ਪੈ ਗਾਉਂਦੇ ਨੇ, ਕਦੀ ਸੋਰਠ ਪੈ ਗਾਉਂਦੇ ਨੇ, ਕਦੀ ਮਾਰੂ ਗਾ ਰਹੇ ਨੇ, ਕਦੀ ਭੈਰੋ ਗਾ ਰਹੇ ਨੇ, ਕਦੀ ਕਲਿਆਣ ਦਾ ਅਲਾਪ ਅਲਾਪ ਰਹੇ ਨੇ, ਕਦੀ ਗੌੜੀ ਪੈ ਅਲਾਪਦੇ ਨੇ। ਔਰ ਗੌੜੀ ਕਈ ਤਰ੍ਹਾਂ ਦੀ ਗਾਉਂਦੇ ਗੁਰੂ ਨਾਨਕ ਆਪ ਨੇ। ਪਵਨ ਤਤ ਪ੍ਰਧਾਨ ਰਿਹਾ, ਸੰਗੀਤ ਪ੍ਰਧਾਨ ਰਿਹਾ, ਗੁਰੂ ਘਰ ਦੇ ਵਿੱਚ ਕੀਰਤਨ ਪ੍ਰਧਾਨ ਹੈ। ਕਲ ਯੁਗ ਮੈਂ ਕੀਰਤਨ ਪ੍ਰਧਾਨ। ਕੋਈ ਵੀ ਰਸਮ ਖੁਸ਼ੀ ਦੀ ਹੈ, ਗਮੀ ਦੀ ਹੈ, ਸੋਗ ਹੈ, ਮਰਗ ਹੋ ਗਈ ਹੈ, ਕੀਰਤਨ ਤੇ ਹੋਣਾ। ਅਨਮਤੀ ਵੀ ਗੁਰਦੁਆਰੇ 'ਚ ਆ ਕੇ ਹੈਰਾਨ ਹੋ ਜਾਂਦੇ ਨੇ ਬਈ ਜਵਾਨ ਲੜਕਾ ਮਰਿਆ ਹੈ, ਭੋਗ ਹੈ, ਇਕੱਠ ਹੋਇਆ, ਇਹ ਵਾਜੇ ਪਏ ਵਜਾਉਂਦੇ ਨੇ, ਤਬਲੇ ਪਏ ਖੜਕਾਉਂਦੇ ਨੇ, ਗਾਉਂਦੇ ਪਏ ਨੇ। ਯਕੀਨ ਜਾਣੋ ਅਨਮਤੀਏ ਵੀ ਹੈਰਾਨ ਹੋ ਜਾਂਦੇ ਨੇ, ਹੱਦ ਹੋ ਗਈ, ਤੇ ਲੋਕੀ ਭੋਗ ਤੇ ਇਕੱਠੇ ਹੋਏ ਨੇ।
ਮ੍ਰਿਤੂ ਹੋ ਗਈ ਹੈ, ਮੌਤ ਹੋ ਗਈ ਹੈ, ਪਰਿਵਾਰ ਸਾਰਾ ਰੋ ਰਿਹਾ ਹੈ, ਪਰ ਉਸ ਦੀ ਅੰਤਮ ਰਸਮ ਗਾ ਕੇ, ਜੋਗ ਬਣਿਆ ਤੇਰਾ ਕੀਰਤਨ ਗਾਵੇ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਤੋ ਮੁਖਤਸਰ ਮੈਂ ਅਰਜ਼ ਕਰਾਂ, ਕੋਈ ਨਾ ਕੋਈ ਤੱਤ ਐਸਾ ਵਿਦਵਾਨ ਮੰਨਦੇ ਨੇ ਅਵਤਾਰੀ ਪੁਰਸ਼ਾਂ 'ਚ ਵੀ ਪ੍ਰਧਾਨ ਰਿਹਾ ਹੈ। ਕਿਸੇ 'ਚ ਧਰਤੀ, ਕਿਸੇ 'ਚ ਅਗਨੀ, ਕਿਸੇ 'ਚ ਪਾਣੀ, ਕਿਸੇ 'ਚ ਪਵਨ, ਕਿਸੇ 'ਚ ਆਕਾਸ਼। ਜੈਸੇ ਮਹਾਤਮਾ ਬੁੱਧ ਉਹ ਸੁੰਨ ਨੂੰ ਮੰਨਦੇ ਨੇ। ਯੋਗੀ ਵੀ ਉਹਨਾਂ ਦਾ ਵੀ ਇੱਕ ਤਬਕਾ ਸੁੰਨ ਨੂੰ ਮੰਨਦਾ ਹੈ, ਆਕਾਸ਼ ਤੱਤ ਤੋਂ ਪ੍ਰਭਾਵਿਤ। ਔਰ ਇਸ ਦੀ ਲੰਬੀ ਚੌੜੀ ਆਪਣੇ ਢੰਗ ਦੀ ਜੋ ਹੈ ਵਿਆਖਿਆ ਹੈ। ਖੈਰ, ਇਸ ਦੇ 'ਚ ਮੈਂ ਨਾ ਉਲਝਾਂ, ਸਮਾਂ ਹੋਣ ਲੱਗਾ। ਮੈਂ ਪੰਕਤੀਆਂ ਆਰੰਭ ਕੀਤੀਆਂ ਸਨ, ਬਾਹਰ ਭੀਤਰ ਏਕੋ ਜਾਨੋ ਇਹ ਗੁਰ ਗਿਆਨ ਬਤਾਈ। ਜੋ ਬਾਹਰ ਪਦਾ-, ਪਦਾਰਥ ਦੇ ਰੂਪ ਦੇ 'ਚ ਹੈ, ਉਹੀ ਅੰਦਰ ਪ੍ਰਮਾਤਮਾ ਦੇ ਰੂਪ ਵਿੱਚ ਹੈ। ਜੋ ਬਾਹਰ ਧਨ ਦੇ ਰੂਪ ਦੇ 'ਚ ਹੈ, ਉਹੀ ਅੰਦਰ ਧਰਮ ਦੇ ਰੂਪ ਵਿੱਚ ਹੈ। ਜੋ ਬਾਹਰ ਰੂਪ ਦੇ ਰੂਪ ਦੇ 'ਚ ਹੈ, ਉਹ ਅੰਦਰ ਅਰੂਪ ਦੇ ਰੂਪ ਦੇ 'ਚ ਹੈ। ਜੋ ਬਾਹਰ ਨਾਦ ਦੀ ਸ਼ਕਲ ਦੇ 'ਚ ਹੈ, ਉਹ ਅੰਦਰ ਅਨਾਹਦ ਦੀ ਸ਼ਕਲ ਦੇ 'ਚ ਹੈ। ਬਾਹਰ ਆਹਤ ਨਾਦ ਦੀ ਸ਼ਕਲ, ਰੂਪ, ਰੰਗ, ਰਸ, ਇਸ ਤੋਂ ਤੇ ਕੋਈ ਇਨਕਾਰੀ ਨਹੀਂ, ਕੋਈ ਨਾਸਤਿਕ ਨਹੀਂ। ਸੰਸਾਰ ਦੇ ਸਾਰੇ ਰਸਾਂ ਨੂੰ ਮੰਨਣ ਵਾਲੇ ਨੂੰ ਕਹਿੰਦੇ ਨੇ ਸੰਸਾਰੀ। ਸੰਸਾਰੀ ਤੇ ਸਾਰੇ ਨੇ। ਐਸਾ ਕਿਹੜਾ ਹੈ ਜਿਹੜਾ ਇਨਕਾਰ ਕਰੇ ਕਿ ਅੱਖਾਂ ਦਾ ਰਸ ਨਹੀਂ ਹੈ, ਕੰਨਾਂ ਦਾ ਰਸ ਨਹੀਂ ਹੈ, ਜ਼ਬਾਨ ਦਾ ਰਸ ਨਹੀਂ ਹੈ, ਨਾਸਕਾ ਦਾ ਰਸ ਨਹੀਂ ਹੈ, ਖਲੜੀ ਦਾ ਰਸ ਨਹੀਂ ਹੈ? ਸੰਸਾਰੀ ਤੇ ਸਾਰੇ ਨੇ। ਭਗਤ ਕੋਈ ਕੋਈ ਹੋਵੇਗਾ। ਜੇ ਰਸ ਬਾਹਰ ਹੈ ਤਾਂ ਮਹਾਰਸ ਅੰਦਰ ਵੀ ਹੈ, ਔਰ ਐਸਾ ਰਸ ਜੋ ਕਦੀ ਬੇਰਸ ਨਹੀਂ ਆਉਂਦਾ। ਬਾਹਰ ਦਾ ਰਸ ਬੇਰਸ ਹੋ ਜਾਂਦਾ ਹੈ, ਰਾ ਰਾ ਰਸ ਨਿਰਸ ਕਰ ਜਾਣੇ। ਉਸ ਦਾ ਫਿਰ ਕਿਸ ਤਰ੍ਹਾਂ ਪਤਾ ਚੱਲੇ? ਜਿਵੇਂ ਧਿਆਨ ਬਾਹਰ ਨਾ ਜਾਏ ਤਾਂ ਬਾਹਰ ਦਾ ਰਸ ਮਾਣਨਾ ਵੀ ਬੜਾ ਔਖਾ ਹੈ। ਇਹ ਵੀ ਮੈਂ ਅਰਜ਼ ਕਰਾਂ, ਛੱਤੀ ਪ੍ਰਕਾਰ ਦਾ ਭੋਜਨ ਪਿਆ, ਪਰ ਮਨੁੱਖ ਨੇ ਕਿਧਰੇ ਪਲੇਨ ਪਕੜਨਾ ਹੈ, ਚੰਦ ਮਿੰਟਾਂ ਦੀ ਗੱਲ ਹੈ, ਦੌੜਨਾ, ਜਾਣਾ। ਅਗਲੇ ਕਹਿੰਦੇ ਨੇ ਖਾ, ਪਰ ਉਹਦਾ ਮਨ ਤੇ ਹੁਣ ਏਅਰਪੋਰਟ ਤੇ, ਉਹਨੇ ਜਾਣਾ, ਧਿਆਨ ਤੇ ਉੱਥੇ।
ਜਲਦੀ ਜਲਦੀ ਚ ਉਸਨੇ ਗਹਿਰਾਈਆਂ ਮੂੰਹ ਪਾਈਆਂ, ਚੱਲ ਪਿਆ। ਤੇ ਜੇ ਉਹਦੇ ਕੋਲ ਹੁਣ ਪੁੱਛੋ ਰਸ ਆਇਆ, ਖਾਕ ਰਸ ਆਇਆ, ਰਸ ਤੇ ਧਿਆਨ ਮਾਣਦਾ, ਧਿਆਨ ਤੇ ਉੱਥੇ ਹੈ ਨਹੀਂ ਸੀ। ਰਸ ਧਿਆਨ ਮਾਣਦਾ ਹੈ। ਬਾਹਰ ਪਦਾਰਥ ਦੇ ਚ ਧਿਆਨ ਨਾ ਜੁੜੇ, ਬਾਹਰ ਰੂਪ ਦੇ ਚ ਧਿਆਨ ਨਾ ਜੁੜੇ, ਬਾਹਰ ਅਨਾਹਦ ਨਾਦ ਦੇ ਚ ਧਿਆਨ ਨਾ ਜੁੜੇ ਤਾਂ ਰਸ ਨਹੀਂ ਹੈ। ਧਿਆਨ ਅੰਤਰਮੁਖੀ ਨਾ ਹੋਵੇ ਤਾਂ ਮਹਾਰਸ ਵੀ ਨਹੀਂ ਹੈ, ਮਹਾ ਆਨੰਦ ਵੀ ਨਹੀਂ ਹੈ। ਇਸ ਵਾਸਤੇ ਧਰਮ ਨੂੰ ਧਿਆਨ ਸਾਧਨਾ ਵੀ ਕਹਿੰਦੇ ਨੇ। ਕਲਗੀਧਰ ਪਿਤਾ ਕਹਿੰਦੇ ਨੇ, ਧਿਆਨ ਧਰੋ ਤਹਿ ਕੋ ਮਨ ਮੈਂ, ਜਹ ਕੋ ਅਮਿਤੋਜ ਸਵੇ ਜਗ ਛਾਇ। ਧਰਮ ਧਿਆਨ ਸਾਧਨਾ ਹੈ। ਹੁਣ ਇੱਥੇ ਇੱਕ ਪ੍ਰਸ਼ਨ ਪੈਦਾ ਹੋਵੇਗਾ, ਧਿਆਨ ਬਾਹਰ ਚਲਾ ਜਾਂਦਾ ਹੈ, ਕੁਝ ਵੇਖ ਕੇ, ਕੁਝ ਸੁਣ ਕੇ, ਕੁਝ ਸੂੰਘ ਕੇ, ਕੁਝ ਚੱਖ ਕੇ, ਕੁਝ ਸਪਰਸ਼ ਕਰਕੇ, ਅੰਦਰ ਕਿਹੜੇ ਇੰਦਰੇ ਦੇ ਆਸਰੇ ਤੇ ਜਾਵੇ? ਬਾਹਰ ਧਿਆਨ ਚਲਾ ਜਾਂਦਾ ਅੱਖਾਂ ਦੇ ਆਸਰੇ ਤੇ, ਬਾਹਰ ਧਿਆਨ ਚਲਾ ਜਾਂਦਾ ਕੰਨਾਂ ਦੇ ਆਸਰੇ ਤੇ, ਨਾਸਕਾ ਦੇ ਆਸਰੇ ਤੇ, ਜ਼ਬਾਨ ਦੇ ਆਸਰੇ ਤੇ, ਖਲੜੀ ਦੇ ਆਸਰੇ ਤੇ, ਅੰਦਰ ਕਿਵੇਂ ਲੈ ਜਾਈਏ? ਇਹ ਨੁਕਤਾ ਮੈਂ ਤੁਹਾਡੇ ਸਾਹਮਣੇ ਹੁਣ ਖੋਲ੍ਹਣਾ ਸੀ। ਮੈਂ ਥੱਕਿਆ ਹੋਇਆ ਸੀ ਕਾਫੀ, ਦਰਅਸਲ ਸਵੇਰੇ ਦੇ ਜਾਗਿਆ, ਯਾਨੀ ਜੀ ਕਹਿ ਲਓ ਸਾਢੇ ਪੰਜ ਵਜੇ ਦੇ ਸਫ਼ਰ ਦੇ 'ਚ ਹੀ ਹਾਂ। ਛੇ ਸੱਤ ਘੰਟੇ ਦੀ ਫਲਾਈਟ ਸੀ, ਫਿਰ ਏਅਰਪੋਰਟ ਉੱਥੋਂ ਦੂਰ ਸੀ ਘਰ ਤੋਂ, ਉੱਥੋਂ ਦੋ ਘੰਟੇ ਚੱਲਣਾ ਪਿਆ, ਫਿਰ ਇੱਧਰ ਆਇਆ, ਤੋ ਦਿਨ ਭਰ ਹੋ ਗਿਆ ਸਫ਼ਰ ਦੇ 'ਚ। ਮੈਂ ਕੋਸ਼ਿਸ਼ ਕੀਤੀ ਸੀ ਮੈਂ ਚਾਲੀ ਪੈਂਤਾਲੀ ਮਿੰਟ ਇੱਕ ਛੋਟਾ ਜਿਹਾ ਪ੍ਰਕਰਨ ਤੁਹਾਡੇ ਸਾਹਮਣੇ ਰੱਖਦਿਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬੋਲ, ਬਾਹਰ ਭੀਤਰ ਏਕੋ ਜਾਨੋ ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਬ੍ਰਹਮ ਕੀ ਕਾਈ। ਪਰ ਮੈਨੂੰ ਵੀ ਕਥਨ ਕਰਦਿਆਂ ਕਰਦਿਆਂ ਪਤਾ ਚੱਲਿਆ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਇਹ ਦੋ ਪੰਕਤੀਆਂ ਇਤਨੀਆਂ ਸਰਲ ਨਹੀਂ ਨੇ ਕਿ ਮੈਂ ਚਾਲੀ ਮਿੰਟਾਂ 'ਚ ਮੁਕਾ ਦਿੰਦਾ, ਇੰਨੀਆਂ ਸਰਲ ਨਹੀਂ ਨੇ। ਮੈਂ ਕੱਲ੍ਹ ਕੋਈ ਲੜੀ ਛੇੜਨੀ ਸੀ, ਪਰ ਇਹ ਦੋ ਪੰਕਤੀਆਂ ਵਕਤ ਮੰਗਦੀਆਂ ਨੇ, ਬੜੀਆਂ ਸਰਲ ਪੰਕਤੀਆਂ ਨੇ, ਅਰਥ ਹਰ ਇੱਕ ਨੂੰ ਆਉਂਦੇ ਹੋਣੇ ਨੇ। ਬਾਹਰ ਭੀਤਰ ਏਕੋ ਜਾਣੋ, ਬਾਹਰ ਤੇ ਅਸੀਂ ਇੱਕ ਰਸ ਜਾਣਦੇ ਹਾਂ, ਮੰਨਦੇ ਹਾਂ ਹੈ ਰਸ, ਪਰ ਭੀਤਰ ਇੱਥੇ ਤੇ ਇਨਕਾਰ ਹੈ, ਚੰਗੇ ਚੰਗੇ ਦਾ ਇਨਕਾਰ ਹੈ।
ਕੁਝ ਸਿਆਣਿਆਂ ਨੇ ਤੇ ਮੇਰੇ ਅੱਗੋਂ ਕਬੂਲ ਵੀ ਕਰ ਲਿਆ, ਚੋਟੀ ਦੇ ਵਿਦਵਾਨਾਂ ਨੇ, ਚੋਟੀ ਦੇ ਸਾਇੰਟਿਸਟ, ਬੜੇ ਬੜੇ ਡਾਕਟਰਾਂ ਨੇ ਵੀ ਕਬੂਲ ਕਰ ਲਿਆ। ਮੈਨੂੰ ਕਹਿਣ ਲੱਗੇ, ਗਿਆਨੀ ਜੀ, ਆਪਸ ਵਿੱਚ ਗੱਲ ਪਏ ਕਰਦੇ ਹਾਂ, ਕੁਝ ਹੈ ਤੇ ਜ਼ਰਾ ਤੁਸੀਂ ਦੱਸ ਦਿਓ, ਕਿਉਂਕਿ ਸਾਡਾ ਤੇ ਮਨ ਮੰਨਦਾ ਨਹੀਂ। ਰੋਜ਼ ਚੀੜਾ ਫਾੜੀ ਕਰਦੇ ਹਾਂ, ਆਪਰੇਸ਼ਨ ਰੋਜ਼ ਕਰਦੇ ਹਾਂ, ਤੇ ਜੇ ਕੁਝ ਹੈ ਤੇ ਗੱਲ ਕੋਈ ਤੁਸੀਂ ਵੇਖੀ ਹੈ ਤੇ ਅਸੀਂ ਆਪਣਾ ਭਰੋਸਾ ਇਸ ਆਸਰੇ ਤੇ ਚਲਾਉਂਦੇ ਹਾਂ, ਦੇਖਦੇ ਹਾਂ, ਜ਼ਰਾ ਕੋਸ਼ਿਸ਼ ਕਰਦੇ ਹਾਂ। ਉਸ ਤੋਂ ਮੈਨੂੰ ਪਤਾ ਚੱਲਿਆ ਰੋਜ਼ ਗੁਰਦੁਆਰੇ ਵੀ ਆਉਂਦੇ ਨੇ ਡਾਕਟਰ, ਬਾਣੀ ਵੀ ਪੜ੍ਹਦੇ ਨੇ, ਭਰੋਸਾ ਡੋਲਦਾ ਹੈ। ਆਮ ਬੰਦਿਆਂ ਦਾ ਕੀ ਹਾਲ ਹੋਵੇਗਾ? ਬੜੇ ਬੜੇ ਦਾਰਸ਼ਨਿਕ ਚਿੰਤਕ, ਫਿਲਾਸਫਰਸ, ਅੰਮ੍ਰਿਤ ਵੇਲੇ ਤੇ ਜਿਨ੍ਹਾਂ ਨੇ ਲੈਕਚਰ ਦਿੱਤੇ ਨੇ ਤੇ ਕਹਾ ਗੀਤ ਲਿਖੇ ਨੇ, ਅੰਮ੍ਰਿਤ ਵੇਲਾ ਵਾਕਈ ਕੋਈ ਰਸ ਹੈ, ਇਹ ਉਹਨਾਂ ਨੂੰ ਬੋਧ ਨਹੀਂ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾ। ਅੰਦਰ ਜਾਣ ਵਾਸਤੇ ਇੱਕ ਰੁੱਤ ਬਣਾਈ ਹੈ ਪ੍ਰਭੂ ਨੇ, ਅੰਮ੍ਰਿਤ ਵੇਲਾ। ਐ ਨਹੀਂ ਹੈ ਰੁੱਤ, ਐ ਨਹੀਂ ਹੈ। ਧਿਆਨ ਨੂੰ ਅੰਦਰ ਲੈ ਜਾਣ ਵਾਸਤੇ ਪ੍ਰਭੂ ਨੇ ਇੱਕ ਰੁੱਤ ਬਣਾਈ ਹੈ, ਉਹਨੂੰ ਮੁਸਲਮਾਨ ਕਹਿੰਦੇ ਨੇ ਅਲਲ ਸੁਬਾ, ਅੱਲਾ ਦੀ ਸੁਬਾ। ਉਹਨੂੰ ਹਿੰਦੂ ਕਹਿੰਦੇ ਨੇ ਬ੍ਰਹਮ ਮਹੂਰਤ। ਉਹਨੂੰ ਗੁਰਮਤਿ ਵਿੱਚ ਆਖਿਆ ਜਾਂਦਾ ਅੰਮ੍ਰਿਤ ਵੇਲਾ। ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਇਹਨੂੰ ਸ਼ੇਖ ਸਾਦੀ ਇੰਜ ਕਹਿੰਦਾ ਹੈ, ਦੁਆ ਕੁਨ ਬਾ ਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਬੜਾ ਕੀਮਤੀ ਬੋਲ ਹੈ ਇਸ ਫਕੀਰ ਦਾ। ਐ ਮਨੁੱਖ, ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤਾ ਬਣ ਜਾਇਆ ਕਰ, ਭਿਖਾਰੀ ਬਣ ਜਾਇਆ ਕਰ, ਹੱਥ ਖੜੇ ਕਰਕੇ ਭਿਖਾਰੀ ਬਣ ਜਾਇਆ ਕਰ, ਬਿਲਕੁਲ ਮੰਗਤਾ ਬਣ ਜਾਇਆ ਕਰ। ਇਹ ਫਕੀਰ ਕਹਿੰਦਾ ਜੋ ਉਸ ਸਮੇਂ ਮੰਗਤੇ ਨਹੀਂ ਬਣਦੇ, ਬਾਕੀ ਸਮੇਂ ਦੇ ਵਿੱਚ ਬਾਦਸ਼ਾਹ ਵੀ ਨਹੀਂ ਬਣ ਸਕਣਗੇ, ਰੋਂਦੇ ਪਿੱਟਦੇ ਰਹਿਣਗੇ। ਦੁਆ ਕੁਨ ਬਾ ਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਉਹ ਇੱਕ ਸਮਾਂ ਹੈ ਧਿਆਨ ਨੂੰ ਅੰਤਰਮੁਖੀ ਕਰਨ ਦਾ, ਸਮਾਂ ਮਦਦ ਕਰਦਾ ਹੈ। ਫਿਰ ਹੋਰ ਕਿਹੜੇ ਸਾਧਨ ਚਾਹੀਦੇ ਨੇ?
ਧਿਆਨ ਨੂੰ ਅੰਦਰ ਲੈ ਜਾਈਏ। ਜਿਸ ਦਿਨ ਅੰਦਰ ਜਾਏਗਾ ਤਾਂ ਕੁਝ ਪਤਾ ਚੱਲੇਗਾ। ਬਾਹਰ ਭੀਤਰ ਏਕੋ ਜਾਨੋ ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਬ੍ਰਹਮ ਕੀ ਕਾਈ। ਅਜੇ ਤੇ ਨੱਬੇ ਫੀਸਦੀ ਤਬਕਾ ਐਸਾ ਸਮਝਦਾ ਸਭ ਕੁਝ ਬਾਹਰ ਹੀ ਹੈ। ਕੋ ਕਹੇ ਤੋ ਸਭ ਬਾਹਰ ਬਾਹਰ, ਸਭ ਕੁਝ ਬਾਹਰ ਹੈ, ਅੰਦਰ ਕੁਝ ਵੀ ਨਹੀਂ। ਐਵੇਂ ਹੀ ਗੱਲਾਂ ਨੇ ਅਵਤਾਰਾਂ ਦੀਆਂ, ਗੁਰੂ ਪੀਰ ਪੈਗੰਬਰਾਂ ਦੀਆਂ। ਅੰਦਰ ਕੀ ਹੈ? ਮਾਸ ਹੈ, ਹੱਡੀਆਂ ਨੇ, ਖੂਨ ਹੈ, ਮਿੰਝ ਹੈ, ਹੋਰ ਹੈ ਕੀ? ਪਰ ਇੱਕ ਤਬਕਾ ਹੈ, ਹਰ ਵਕਤ ਰਿਹਾ, ਕੋ ਕਹੇ ਤੋ ਸਭ ਮਈਓ, ਸਭ ਕੁਝ ਅੰਦਰ ਹੈ। ਉਹ ਅਰੂਪ, ਉਹ ਅਨਾਹਦ ਨਾਦ, ਉਹ ਮਹਾਰਸ, ਉਹ ਮਹਾ ਸੁਗੰਧ ਅੰਦਰ ਹੈ। ਮੈਂ ਫਿਰ ਅਰਜ਼ ਕਰਾਂ, ਪੂਰੇ ਭਰੋਸੇ ਨਾਲ ਮੈਂ ਕਹਿ ਵੀ ਨਹੀਂ ਰਿਹਾ, ਔਖੇ ਨਾ ਹੋਣਾ, ਪੂਰੇ ਭਰੋਸੇ ਨਾਲ ਤੁਸੀਂ ਸੁਣ ਵੀ ਨਹੀਂ ਰਹੇ। ਇੰਨਾ ਕਹਿਣੇ 'ਚ ਮੈਨੂੰ ਕੋਈ ਸੰਕੋਚ ਨਹੀਂ। ਮੈਂ ਕਹਿ ਨਹੀਂ ਰਿਹਾ ਕਿਉਂਕਿ ਉਸ ਸੁਗੰਧ ਨੂੰ ਮੈਂ ਵੀ ਨਹੀਂ ਮਾਣਿਆ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਸਤਿਗੁਰ ਦੇ ਬਚਨ ਐਸਾ ਕਹਿੰਦੇ ਨੇ। ਤੋ ਪੂਰੇ ਭਰੋਸੇ ਨਾਲ ਮੈਂ ਕਹਿ ਵੀ ਨਹੀਂ ਰਿਹਾ, ਔਰ ਮੇਰਾ ਆਪਣਾ ਐਸਾ ਯਕੀਨ ਹੈ, ਦੁਨੀਆ ਦਾ ਭਰਮਣ ਕਰਕੇ ਲੋਕੀ ਪੂਰੇ ਭਰੋਸੇ ਨਾਲ ਸੁਣਦੇ ਵੀ ਨਹੀਂ। ਕਿਉਂ? ਅਗਰ ਸੁਣ ਲੈਣ ਉਸੇ ਵਕਤ ਸਮਾਧੀ ਲੱਗ ਜਾਏਗੀ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪਰ, ਉਸੇ ਵਕਤ ਤਤ ਚਿੰਨ। ਪਾਠ ਅੱਜ ਪਏ ਕਰਦੇ ਹਾਂ, ਫਿਰ ਅਗਲੇ ਕਹਿ ਦਿੰਦੇ ਕੋਈ ਨਹੀਂ, ਜਨਮਾਂ ਜਨਮਾਂਤਰਾਂ ਦੀ ਸਾਧਨਾ ਹੈ, ਵਕਤ ਲੱਗਦਾ ਹੈ, ਸਮਾਂ ਲੱਗਦਾ ਹੈ, ਹੱਦ ਹੋ ਗਈ। ਭਰੋਸਾ ਕਰ ਲੈਂਦੇ ਇਸ ਗੱਲ ਤੇ, ਚਲੋ ਕਈ ਜਨਮ ਲੱਗਣਗੇ। ਪਾਣੀ ਪੀਂਦਿਆਂ ਹੁਣੇ ਪਿਆਸ ਮਿਟਦੀ ਏ, ਰੋਟੀ ਖਾਂਦਿਆਂ ਹੁਣੇ ਭੁੱਖ ਮਿਟਦੀ ਏ, ਦੀਵਾ ਜਲਾਉਂਦਿਆਂ ਹੁਣੇ ਰੋਸ਼ਨੀ ਆਉਂਦੀ ਏ। ਪ੍ਰਭੂ ਦਾ ਨਾਮ ਅੱਜ ਜਪੀਏ ਤੇ ਅੱਜ ਤੇ ਰੋਂਦਿਆਂ ਪਿੱਟਦਿਆਂ ਜ਼ਿੰਦਗੀ ਲੰਘਾ ਦਈਏ, ਅਗਲੇ ਜਨਮ 'ਚ ਕੋਈ ਖੇਡ ਬਣੇਗੀ। ਯਕੀਨ ਜਾਣੋ ਇਹਨਾਂ ਗੱਲਾਂ ਨੇ ਵੀ ਮਨੁੱਖ ਨੂੰ ਨਿਰਾਸ਼ ਕੀਤਾ। ਜਦ ਅਗਲੇ ਜਨਮ 'ਚ ਆਉਣਾ ਤੇ ਛੱਡੋ ਇਸ ਜਨਮ ਨੂੰ, ਇਸ ਨੂੰ ਛੱਡੋ। ਨਹੀਂ, ਹੁਣੇ ਹੁੰਦਾ, ਇਹ ਵੀ ਅੱਜ ਹੁੰਦਾ, ਹੁਣੇ ਹੀ ਹੁੰਦਾ। ਆਜ ਮਿਲਾਵਾ ਸ਼ੇਖ ਫਰੀਦ, ਆਜ ਤੋਂ ਮੁਰਾਦ ਹੁਣ, ਹੁਣੇ। ਆਜ ਮਿਲਾਵਾ ਸ਼ੇਖ ਫਰੀਦ, ਟਾਕਮ ਕੂੰਜਣੀਆਂ ਮਨੋ ਮਚਿੰਦੜੀਆਂ।